ਉਹ ਸਾਡੇ ਗੁਰਾਂ ਨੇ ਸਾਡੇ ਲਈ ਵਾਰ ਦਿੱਤਾ ਪਰਿਵਾਰ, ਸਾਡੇ ਗੁਰਾਂ ਨੇ ਸਾਡੇ ਲਈ ਵਾਰ ਦਿੱਤਾ ਪਰਿਵਾਰ। ਓਏ ਅਸੀਂ ਪੁੰਨ ਵਾਲੇ ਪਾਪਾਂ 'ਚ ਕਰਮ ਬਦਲੇ। ਉਹ ਜਿਹੜੇ ਸਿੱਖ ਸੀ ਗੁਰੂ ਦੇ ਉਹ ਘਟਾ ਗਏ ਬੰਦ ਬੰਦ, ਅਸੀਂ ਸਰਫ ਸਾਬਣ ਲਈ ਧਰਮ ਬਦਲੇ।
ਲੱਚਰਤਾ ਫੈਲਾਉਂਦੇ ਨੇ, ਉਹਨਾਂ ਦੇ ਤਾਂ ਲੱਖਾਂ 'ਚ ਫੋਲੋਅਰ ਹੋ ਜਾਂਦੇ ਨੇ, ਪਰ ਇਹੋ ਜਿਹੇ ਇਨਸਾਨ ਨੂੰ, ਇਹੋ ਜਿਹੇ ਚੰਗੇ ਬੰਦੇ ਨੂੰ ਲੋਕੀ ਸੁਣਨਾ ਪਸੰਦ ਨਹੀਂ ਕਰਦੇ।
Randhawa Brother ਨੂੰ ਆਪਾਂ ਦਿੱਤਾ ਸੀ, ਉਹਨਾਂ ਨੇ ਸਟੇਜ ਪਰਫਾਰਮ ਬਹੁਤ ਕੀਤਾ ਤੇ ਬਹੁਤ ਚੰਗਾ ਗੀਤ ਹੈ, ਬਹੁਤ ਚੰਗਾ ਰਿਸਪਾਂਸ ਮਿਲਿਆ ਹੈ। ਉਹ ਵਿੱਚੋਂ ਭਰੇ ਪਏ ਨੇ ਸਾਰੇ ਬੇਈਮਾਨੀ ਨਾਲ, ਭਰੇ ਪਏ ਨੇ ਸਾਰੇ ਬੇਈਮਾਨੀ ਨਾਲ, ਤੇ ਉੱਤੋਂ ਵਫਾਦਾਰ ਮਾਲਕਾ। ਵੀ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣੇ, ਨਾ ਮੜੀਆਂ 'ਚ ਰੱਖੇ ਚੌਂਕੀਦਾਰ ਮਾਲਕਾ।
ਵੀਰ ਜੀ, ਕਿੰਨਾ ਪੜ੍ਹੇ ਤੁਸੀਂ?
ਮੈਂ ਜੀ ਬਿਲਕੁਲ ਨਹੀਂ ਪੜ੍ਹਿਆ।
ਕੀ ਕੰਮ ਧੰਦਾ ਕੀ ਆਪਣਾ ਚੱਲਦਾ?
ਕੰਮ ਧੰਦਾ ਆਪਣਾ ਭਾਈ ਮਿਹਨਤ ਮਜ਼ਦੂਰੀ ਦਾ ਹੀ ਹੈ। ਉਹ ਰਾਖੇ ਬਣੇ ਫਿਰਦੇ ਨੇ ਜਿਹੜੇ ਮਾਂ ਬੋਲੀ ਦੇ, ਓਏ ਗੁੱਸਾ ਕਰ ਜਾਂਦੇ ਇਹਨਾਂ ਦੇ ਜੇ ਭੇਤ ਖੋਲੀ ਦੇ। ਉਹ ਸਿੱਖ ਇਤਿਹਾਸ ਦਾ ਕਈ ਕਰ ਪ੍ਰਚਾਰ, ਸਿੱਖ ਇਤਿਹਾਸ ਦਾ ਕਈ ਕਰ ਪ੍ਰਚਾਰ, ਖਾ ਕੇ ਗੁਰੂ ਦਾ ਤੇ ਗੱਲਾਂ ਸਾਇੰਸ ਦੀਆਂ ਕਰਦੇ। ਅੱਜ ਜਿਹੜੇ ਲੋਕ ਕਹਿੰਦੇ ਕਿ ਬਚਾਉਣੀ ਆ ਪੰਜਾਬੀ, ਤੁਹਾਡੇ ਆਪ ਦੇ ਜਵਾਕ ਕੌਨਵੈਂਟ ਪੜ੍ਹਦੇ।
ਲਫ਼ਜ਼ਾਂ ਦੀ ਕੀ ਕੀਮਤ ਹੁੰਦੀ, ਪੁੱਛੀਂ ਕਿਸੇ ਸਿਆਣੇ ਨੂੰ, ਉਮਰਾਂ ਹੀ ਨੇ ਬੀਤ ਜਾਂਦੀਆਂ ਲਫ਼ਜ਼ਾਂ ਨੂੰ ਸੁਧਾਰਨ ਨੂੰ, ਕਿ ਉਮਰਾਂ ਬੀਤ ਜਾਂਦੀਆਂ ਲਫ਼ਜ਼ਾਂ ਨੂੰ ਸੁਧਾਰਨ ਨੂੰ, ਪਰ ਇਹ ਤਾਂ ਸੁਧਰੇ ਹੋਏ ਲਫ਼ਜ਼ ਨੇ। ਤੇ ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਚੰਗੀ ਸੋਚ ਵਾਲਾ ਇਨਸਾਨ ਜਦੋਂ ਚੰਗਾ ਆਉਂਦਾ ਹੈ ਅੱਗੇ, ਤਾਂ ਸਮਾਜ ਵੀ ਚੰਗਾ ਹੁੰਦਾ ਹੈ।
ਆਪਾਂ ਕੋਈ ਗੀਤ ਲਿਖਦੇ ਹਾਂ, ਆਪਣੇ ਮਨ ਦੇ ਵਿੱਚ ਹੁੰਦਾ ਹੈ ਵੀ ਇਹ ਗੀਤ ਕਿਹੜਾ ਕਲਾਕਾਰ ਕਿਹਨੂੰ ਸੂਟ ਕਰੇਗਾ।
ਹਾਂਜੀ।
ਉਹ ਗੀਤ ਜਦੋਂ ਮੈਂ ਲਿਖਿਆ ਸੀ ਤੇ ਮੇਰੇ ਮਨ ਦੇ ਵਿੱਚ ਇਹ ਵਿਚਾਰ ਸੀ ਕਿ ਇਹ ਜਿਹੜਾ ਗੀਤ ਹੈ G Khan ਭਾਜੀ ਨੂੰ ਬਹੁਤ ਸੂਟ ਕਰੂਗਾ। ਹਾਂ, ਇੱਕ ਪਲ ਦਾ ਦਰਦ ਸਹਿਣਾ ਔਖਾ, ਤੂੰ ਨਾ ਮਹੀਨੇ ਅੰਦਰ ਸਮੋਇਆ ਏ। ਨਾਨਕ ਰਾਮ ਈਸਾ ਅੱਲਾ ਤੇਰੀ ਕੁੱਖ ਚੋਂ ਪੈਦਾ ਹੋਇਆ ਏ। ਨਾਨਕ ਰਾਮ ਈਸਾ ਅੱਲਾ ਤੇਰੀ ਕੁੱਖ ਚੋਂ ਪੈਦਾ ਹੋਇਆ ਏ। ਉਹ ਤੇਰਾ ਦੇਣ ਕਦੇ ਨਹੀਂ ਦੇ ਸਕਦੇ, ਤੇਰਾ ਦੇਣ ਕਦੇ ਨਹੀਂ ਦੇ ਸਕਦੇ। ਉਹ ਤੇਰੇ ਕਾਰਨ ਇਹ ਦੁਨੀਆ ਦੇਖੀ, ਉਹ ਤੇਰੀ ਮਮਤਾ ਵਰਗੀ ਭਗਤੀ ਮਾਂ, ਹਾਂ ਕਿਸੇ ਪੀਰ ਪੈਗੰਬਰ ਨਹੀਂ ਕੀਤੀ। ਹਾਂ।
ਸਤਿ ਸ੍ਰੀ ਅਕਾਲ ਜੀ, ਮੈਂ ਬਲ ਮਗਰਿੰਦਪੁਰਾ ਆਪ ਜੀ ਦੇ ਨਾਲ ਅੱਜ ਇੱਕ ਐਸੀ ਸ਼ਖਸੀਅਤ ਨੂੰ ਲੈ ਕੇ ਆਇਆ ਜਿਸ ਦੇ ਗਾਣੇ ਤੁਸੀਂ ਘਰਾਂ ਵਿੱਚ ਧੀਆਂ ਭੈਣਾਂ ਨਾਲ ਅੱਗੇ ਬਹਿ ਕੇ ਸੁਣ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਦਾ ਜਿਵੇਂ ਦਾ ਜ਼ਮਾਨਾ ਚੱਲ ਰਿਹਾ ਹੈ, ਲੋਕੀ ਲੱਚਰਤਾ ਵੱਲ ਜ਼ਿਆਦਾ ਜਾ ਰਹੇ ਨੇ। ਇਹ ਚੰਗੇ ਬੰਦਿਆਂ ਦੇ ਵੀ ਗੀਤ ਸੁਣਨੇ ਚਾਹੀਦੇ ਨੇ, ਚੰਗੇ ਬੰਦਿਆਂ ਦੀ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਚੰਗੇ ਬੰਦੇ ਦੀ ਕਦਰ ਨਾ ਕੀਤੀ ਜਾਵੇ ਤੇ ਹੋ ਸਕਦਾ ਕਿ ਉਹ ਪੁੱਠੇ ਰਸਤੇ ਤੇ ਪੈ ਜੇ। ਆਪਾਂ ਨੂੰ ਪੁੱਠੇ ਰਸਤੇ ਤੇ ਨਹੀਂ ਜਾਣ ਦੇਣਾ, ਆਪਾਂ ਚੰਗੇ ਰਸਤੇ ਤੇ ਉਹਨੂੰ ਲੈ ਕੇ ਆਉਣਾ, ਕਿਉਂਕਿ ਜੋ ਬੰਦਾ ਚੰਗਾ ਹੁੰਦਾ ਉਸ ਨੂੰ ਚੰਗੇ ਰਸਤੇ ਤੇ ਹੀ ਰਹੋ ਤੇ ਬਹੁਤ ਵਧੀਆ ਹੁੰਦਾ। ਆਪਾਂ ਗਾਣੇ ਬਹੁਤ ਸੁਣਦੇ ਹਾਂ ਰੰਮੇ ਰੰਧਾਵੇ ਹੋਣਾ ਦੇ, ਵੀਰ ਨੇ ਉਹਨਾਂ ਨੂੰ ਲੋਕ ਤੱਥ ਦਿੱਤੇ ਸੀ ਤੇ ਆਪ ਜੀ ਨੂੰ ਹੁਣ ਉਹਨਾਂ ਦੀ ਆਵਾਜ਼ ਵੀ ਸੁਣਾਵਾਂਗੇ, ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਕਿ ਕਿੱਦਾਂ ਦਾ ਉਹਨਾਂ ਦਾ ਸੁਭਾਅ ਹੈ ਤੇ ਕਿਵੇਂ ਦੇ ਉਹ ਇਨਸਾਨ ਨੇ। ਤੁਸੀਂ ਆਪ ਹੀ ਉਹਨਾਂ ਦੇ ਸ਼ਬਦਾਂ ਤੋਂ ਅੰਦਾਜ਼ਾ ਲਗਾ ਲਓਗੇ ਕਿ ਉਹ ਕਿੱਦਾਂ ਦੇ ਇਨਸਾਨ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਤੇ ਵੀਰ ਚੈਨਲ ਵਾਲਿਆਂ ਨੂੰ, ਤੇ ਬਹੁਤ ਧੰਨਵਾਦ ਹੈ ਵੀਰ ਜੀ ਤੁਹਾਡਾ, ਜਿਨ੍ਹਾਂ ਮੇਰੇ ਇਸ ਟੈਲੈਂਟ ਦੀ ਕਦਰ ਨੂੰ ਸਮਝਦੇ ਹੋਏ ਮੇਰੇ ਤੱਕ ਪਹੁੰਚ ਕੀਤੀ ਹੈ, ਤੇ ਸੋ ਜੀ ਆਇਆਂ ਨੂੰ, ਧੰਨਵਾਦ।
ਤੁਹਾਡਾ ਸਭ ਤੋਂ ਪਹਿਲਾ ਸਵਾਲ ਹੋਊਗਾ ਕਿ ਕਿਉਂਕਿ ਇੰਨਾ ਹਿੱਟ ਹੋਣਾ ਅੱਜ ਕੱਲ੍ਹ ਦੇ ਸਿੰਗਰ ਰੰਮੀ ਰੰਧਾਵਾ, ਤੁਸੀਂ ਉਹਨਾਂ ਨੂੰ ਗਾਣੇ ਦਿੱਤੇ ਤੇ ਕਿਹੜਾ ਗੀਤ ਉਹਨਾਂ ਨੂੰ ਦਿੱਤਾ ਤੇ ਸੁਣਾਓ ਥੋੜੇ ਬੋਲ, ਨਾਲੇ ਪਤਾ ਲੱਗੇ ਲੋਕਾਂ ਨੂੰ।
ਹਾਂਜੀ ਜੀ, ਜਿਹੜਾ ਆਪਾਂ ਗੀਤ ਰੰਮੇ ਰੰਧਾਵਾ, ਪ੍ਰਿੰਸ ਰੰਧਾਵਾ ਸਾਹਿਬ ਜੀ ਉਹਨਾਂ ਨੂੰ, ਰੰਧਾਵਾ ਬ੍ਰਦਰ ਨੂੰ ਆਪਾਂ ਦਿੱਤਾ ਸੀ, ਉਹਨਾਂ ਨੇ ਸਟੇਜ ਪਰਫਾਰਮ ਬਹੁਤ ਕੀਤਾ ਤੇ ਬਹੁਤ ਚੰਗਾ ਗੀਤ, ਬਹੁਤ ਚੰਗਾ ਰਿਸਪਾਂਸ ਮਿਲਿਆ ਹੈ ਸੰਗਤ ਵੱਲੋਂ ਉਹਨਾਂ ਨੂੰ। ਉਸ ਗੀਤ ਦੇ ਲਫ਼ਜ਼ ਸੀ ਕਿ ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਜੱਗ ਤੇ, ਕਿ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ। ਕਿ ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਜੱਗ ਤੇ, ਕਈ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ। ਉਹ ਵਿੱਚੋਂ ਭਰੇ ਪਏ ਨੇ ਸਾਰੇ ਬੇਈਮਾਨੀ ਨਾ, ਭਰੇ ਪਏ ਨੇ ਸਾਰੇ ਬੇਈਮਾਨੀ ਨਾ, ਤੇ ਉੱਤੋਂ ਵਫਾਦਾਰ ਮਾਲਕਾ। ਜੀ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣੇ, ਨਾ ਮੜੀਆਂ 'ਚ ਰੱਖੇ ਚੌਂਕੀਦਾਰ ਮਾਲਕਾ। ਜੇ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣੇ, ਨਾ ਮੜੀਆਂ 'ਚ ਰੱਖੇ ਚੌਂਕੀਦਾਰ ਮਾਲਕਾ। ਕਿ ਵੇਖ ਇਸ ਦੁਨੀਆ ਦੇ ਪੁੱਠੇ ਹੀ ਰਿਵਾਜ ਨੇ, ਤੇ ਪੁੰਨ ਦੀ ਥਾਂ ਵੱਜੀ ਜਾਂਦੇ ਪਾਪਾਂ ਵਾਲੇ ਸਾਜ਼ ਨੇ। ਕਿ ਵੇਖ ਇਸ ਦੁਨੀਆ ਦੇ ਪੁੱਠੇ ਹੀ ਰਿਵਾਜ ਨੇ, ਤੇ ਪੁੰਨ ਦੀ ਥਾਂ ਵੱਜੀ ਜਾਂਦੇ ਪਾਪਾਂ ਵਾਲੇ ਸਾਜ਼ ਨੇ। ਉਹ ਸੁੱਖ ਕਿਤੇ ਨਜ਼ਰ ਮੈਨੂੰ ਆਉਂਦਾ ਨੀ, ਤੇ ਦਿਸਣ ਤਬਾਹੀਆਂ ਮਾਲਕਾ। ਆ ਬਾਪੂ ਲਾਜ ਖੁਣੋਂ ਮੰਜੇ ਉੱਤੇ ਪੈ ਗਿਆ, ਤੇ ਪੁੱਤ ਦੇਣ ਪੈਟ ਬੋਲਣ ਨੂੰ ਦਵਾਈਆਂ ਮਾਲਕਾ। ਆ ਬਾਪੂ ਲਾਜ ਖੁਣੋਂ ਮੰਜੇ ਉੱਤੇ ਪੈ ਗਿਆ, ਤੇ ਪੁੱਤ ਦੇਣ ਪੈਟ ਬੋਲਣ ਨੂੰ ਦਵਾਈਆਂ ਮਾਲਕਾ।
ਅਹ ਤੁਸੀਂ ਸੁਣਿਆ ਕਿੱਡਾ ਪਿਆਰਾ ਤੇ ਕਿੰਨੇ ਵਧੀਆ ਲਫ਼ਜ਼ ਨੇ, ਤੇ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਬੰਦਾ ਕਿਸ ਸੋਚ ਦਾ ਮਾਲਕ ਹੈ। ਚੰਗੀ ਸੋਚ ਤੇ ਚੰਗੇ ਇਨਸਾਨ ਨੂੰ ਅੱਗੇ ਤਾਂ ਲਿਆਉਣਾ ਚਾਹੀਦਾ ਹੈ। ਅਹ ਵੀਰ ਜੀ, ਕਿੰਨਾ ਪੜ੍ਹੇ ਤੁਸੀਂ?
ਮੈਂ ਜੀ ਬਿਲਕੁਲ ਨਹੀਂ ਪੜ੍ਹਿਆ।
ਤੇ ਗਾਣੇ ਲਿਖਦੇ ਫਿਰ ਕਿੱਦਾਂ?
ਗਾਣੇ ਮੈਂ ਆਪਦੇ ਦਿਮਾਗ ਨਾਲ ਲਿਖ ਲੈਂਦਾ ਜੀ, ਪਰਮਾਤਮਾ ਵੱਲੋਂ ਗੋਡ ਗਿਫਟ ਹੈ, ਉਸ ਵਾਹਿਗੁਰੂ ਵੱਲੋਂ ਬੋਲ ਬਖਸ਼ੇ ਜਾਂਦੇ ਨੇ ਤੇ ਜਿਹੜੀ ਕੰਪੋਜ਼ ਹੈ, ਕੰਪੋਜ਼ ਵੀ ਮੈਂ ਆਪ ਤਿਆਰ ਕਰਦਾ ਤੇ ਬੋਲ ਜਿਸ ਤਰ੍ਹਾਂ ਮਾਲਾ ਦੇ ਵਿੱਚ ਮੋਤੀ ਪਰੋਏ ਹੁੰਦੇ ਨੇ ਤੇ ਇਸ ਤਰ੍ਹਾਂ ਜਿਹੜਾ ਗੀਤ ਨੂੰ ਪਰੋਇਆ ਜਾਂਦਾ ਹੈ। ਉਸ ਤੋਂ ਬਾਅਦ ਮੇਰੇ ਭਤੀਜੇ ਨੇ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਤੋਂ ਲਿਖਵਾ ਲੈਂਦਾ ਮੈਂ, ਲਿਖਵਾ ਕੇ ਫਿਰ ਇਹ ਗੀਤ ਰਜਿਸਟਰ ਕਰਾ।
ਠੀਕ ਹੈ, ਤੇ ਅਹ ਤੁਸੀਂ ਕੰਮ ਧੰਦਾ ਕੀ ਆਪਣਾ ਚੱਲਦਾ ਹੈ?
ਕੰਮ ਧੰਦਾ ਆਪਣਾ ਭਾਈ ਮਿਹਨਤ ਮਜ਼ਦੂਰੀ ਦਾ ਹੀ ਹੈ ਜੀ, ਕੋਈ ਵੀ ਕੰਮ ਮਿਲ ਜੇ।
ਠੀਕ ਹੈ।
ਤੇ ਹੁਣ ਥੋੜ੍ਹਾ ਸਮਾਂ ਪਹਿਲਾਂ ਝੋਨਾ ਝੋਨਾ ਲਾ ਕੇ ਹਟੇ, ਹੁਣ ਗਾਂਹ ਜਿੱਥੇ ਵੀ ਕੰਮ ਮਿਲ ਜੇ ਹਾਂਜੀ ਕਰ ਲਈਦਾ, ਮਿਹਨਤ ਮਜ਼ਦੂਰੀ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਮਿਹਨਤ ਮਜ਼ਦੂਰੀ ਨੌਜਵਾਨ ਕਰਦਾ ਹੈ ਤੇ ਨਾਲ ਦੀ ਨਾਲ ਇਸ ਲਾਈਨ ਨੂੰ ਵੀ ਟਾਈਮ ਦਿੰਦਾ ਹੈ। ਇਸ ਕਰਕੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਕਈ ਜੋ ਚੰਗਾ ਸੁਣਨ ਵਾਲੇ ਨੇ, ਚੰਗਾ ਗਾਉਣ ਵਾਲੇ ਨੇ, ਉਹ ਇਸ ਵੀਰ ਨੂੰ ਅੱਗੇ ਲੈ ਕੇ ਆਉਣ। ਤੇ ਇਸ ਵੀਰ ਨੇ ਅ, ਗੱਲਾਂ ਕਰਦੇ ਸੀ ਅਸੀਂ ਤੇ ਵੀਰ ਨੇ ਕਿਹਾ ਕਿ ਮੈਂ ਇੱਕ ਅੱਜ ਕੱਲ੍ਹ ਜੋ ਬਹੁਤ ਵਧੀਆ ਸਿੰਗਰ ਹੈ, ਵਧੀਆ ਭਰਾ ਹੈ ਸਾਡਾ G Khan, ਉਹਦੇ ਵਾਸਤੇ ਵੀ ਕਹਿੰਦੇ ਕੁਝ ਲਿਖਿਆ ਹੈ, ਚੰਗਾ ਲਿਖਿਆ ਹੈ, ਸੁਣਨ ਵਾਲਾ ਹੈ। ਆਪਾਂ ਸੁਣਦੇ ਹਾਂ ਕਿ ਕਿਸ ਤਰ੍ਹਾਂ ਦਾ ਬੋਲ ਲਿਖੇ ਨੇ। ਹਾਂਜੀ ਵੀਰ ਜੀ।
ਉਹ ਗੀਤ ਮੈਂ ਲਿਖਿਆ ਸੀ ਜੀ ਮਾਂ ਤੇ, ਮਤਲਬ ਜਦੋਂ ਵੀ ਆਪਾਂ ਕੋਈ ਗੀਤ ਲਿਖਦੇ ਹਾਂ ਆਪਣੇ ਮਨ ਦੇ ਵਿੱਚ ਹੁੰਦਾ ਵੀ ਇਹ ਗੀਤ ਕਿਹੜਾ ਕਲਾਕਾਰ ਕਿਹਨੂੰ ਸੂਟ ਕਰੇਗਾ।
ਹਾਂਜੀ
ਉਹ ਗੀਤ ਜਦੋਂ ਮੈਂ ਲਿਖਿਆ ਸੀ ਤੇ ਮੇਰੇ ਮਨ ਦੇ ਵਿੱਚ ਇਹ ਵਿਚਾਰ ਸੀ ਕਿ ਇਹ ਜਿਹੜਾ ਗੀਤ ਹੈ G Khan ਭਾਜੀ ਨੂੰ ਬਹੁਤ ਸੂਟ ਕਰੂਗਾ। ਲਿਖਿਆ ਸੀ ਕਿ ਜਦ ਮੈਂ ਤੇਰੇ ਕੁੱਖ ਵਿੱਚ ਸੀ ਮਾਂ, ਉਹ ਜਦ ਮੈਂ ਤੇਰੀ ਕੁੱਖ ਵਿੱਚ ਸੀ ਮਾਂ, ਉਹ ਕਿਹੜੀ ਪੀੜ ਤੇਰੇ ਤੇ ਨਹੀਂ ਬੀਤੀ, ਉਹ ਤੇਰੀ ਮਮਤਾ ਵਰਗੀ ਭਗਤੀ ਮਾਂ, ਹਾਂ ਕਿਸੇ ਪੀਰ ਪੈਗੰਬਰ ਨਹੀਂ ਕੀਤੀ। ਹਾਂ ਤੇਰੀ ਮਮਤਾ ਵਰਗੀ ਭਗਤੀ ਮਾਂ, ਹਾਂ ਕਿਸੇ ਪੀਰ ਪੈਗੰਬਰ ਨਹੀਂ ਕੀਤੀ। ਹਾਂ ਇੱਕ ਪਲ ਦਾ ਦਰਦ ਸਹਿਣਾ ਔਖਾ, ਤੂੰ ਨਾ ਮਹੀਨੇ ਅੰਦਰ ਸਮੋਇਆ ਏ। ਨਾਨਕ ਰਾਮ ਈਸਾ ਅੱਲਾ ਤੇਰੀ ਕੁੱਖ ਚੋਂ ਪੈਦਾ ਹੋਇਆ ਏ। ਨਾਨਕ ਰਾਮ ਈਸਾ ਅੱਲਾ ਤੇਰੀ ਕੁੱਖ ਚੋਂ ਪੈਦਾ ਹੋਇਆ ਏ। ਉਹ ਤੇਰਾ ਦੇਣ ਕਦੇ ਨਹੀਂ ਦੇ ਸਕਦੇ, ਤੇਰਾ ਦੇਣ ਕਦੇ ਨਹੀਂ ਦੇ ਸਕਦੇ, ਉਹ ਤੇਰੇ ਕਾਰਨ ਏ ਦੁਨੀਆ ਦੇਖੀ। ਉਹ ਤੇਰੀ ਮਮਤਾ ਵਰਗੀ ਭਗਤੀ ਮਾਂ, ਹਾਂ ਕਿਸੇ ਪੀਰ ਪੈਗੰਬਰ ਨਹੀਂ ਕੀਤੀ, ਹਾਂ ਕਿਸੇ ਪੀਰ ਪੈਗੰਬਰ ਨਹੀਂ ਕੀਤੀ।
ਜੋ ਤੁਸੀਂ ਸੁਣਿਆ ਗੀਤ ਤਾਂ ਬਹੁਤ ਵਧੀਆ। ਅਸੀਂ ਵੀਰ ਨੂੰ ਕਹਾਂਗੇ ਕਿ ਵੀਰ ਤੱਕ ਜੇ ਇਹ ਵੀਡੀਓ ਪਹੁੰਚੇ ਤਾਂ ਵੀਰ ਨੂੰ ਜ਼ਰੂਰ ਕਾਲ ਕਰੇ ਤੇ ਵੀਰ ਨਾਲ ਗੱਲ ਕਰੇ। ਵੀਰ ਨੇ ਹੋਰ ਵੀ ਬਹੁਤ ਕੁਝ ਲਿਖਿਆ, ਸਮਾਂ ਇੰਨਾ ਜ਼ਿਆਦਾ ਨਹੀਂ ਹੁੰਦਾ ਕਿ ਆਪਾਂ ਪੂਰੇ ਇੰਟਰਵਿਊ 'ਚ ਇਹ ਚੀਜ਼ਾਂ ਸਾਹਮਣੇ ਲਿਆਈਏ, ਪਰ ਇੱਕ ਅੱਧੇ ਗੀਤ ਦੀ ਆਪਾਂ ਹੋਰ ਫਰਮਾਇਸ਼ ਕਰਾਂਗੇ ਜੋ ਕਿ ਇਹਨਾਂ ਨੇ Ranjeet bawa ਜੀ ਬਾਰੇ ਲਿਖਿਆ। Ranjeet bawa ਲੋਕ ਤੱਥ ਗਾਉਂਦੇ ਨੇ, ਉਹਨਾਂ ਵਾਸਤੇ ਇੱਕ ਲੋਕ ਤੱਥ ਲਿਖਿਆ ਹੈ, ਕਿਉਂਕਿ ਜਦੋਂ ਜਿਹੜਾ ਬੰਦਾ ਲਿਖਦਾ ਹੋਵੇ ਉਹਨੂੰ ਪਤਾ ਹੁੰਦਾ ਹੈ ਕਿ ਕਿਸ ਸਿੰਗਰ ਨੇ ਇਹ ਗਾਣਾ ਗਾਉਣਾ ਹੈ ਤੇ ਕਿਸ ਲਈ ਲਿਖਿਆ ਜਾ ਸਕਦਾ ਹੈ ਤੇ ਕਿਹੜਾ ਇਸ ਤਰ੍ਹਾਂ ਦਾ ਗਾਉਂਦਾ ਹੈ। ਅਸੀਂ ਵੀ ਵੀਰ ਤੋਂ ਵੀ ਗਾਣਾ ਸੁਣਾਂਗੇ, ਸੁਣਦੇ ਹਾਂ ਵੀਰ ਦੇ ਉਹ ਵੀ ਦੋ ਚਾਰ ਬੋਲ।
ਉਹ ਰਾਖੇ ਬਣੇ ਫਿਰਦੇ ਨੇ ਜਿਹੜੇ ਮਾਂ ਬੋਲੀ ਦੇ, ਓਏ ਗੁੱਸਾ ਕਰ ਜਾਂਦੇ ਇਹਨਾਂ ਦੇ ਜੇ ਭੇਤ ਖੋਲੀ ਦੇ। ਉਹ ਸਿੱਖ ਇਤਿਹਾਸ ਦਾ ਕਈ ਕਰ ਪ੍ਰਚਾਰ, ਸਿੱਖ ਇਤਿਹਾਸ ਦਾ ਕਈ ਕਰ ਪ੍ਰਚਾਰ, ਖਾ ਕੇ ਗੁਰੂ ਦਾ ਤੇ ਗੱਲਾਂ ਸਾਇੰਸ ਦੀਆਂ ਕਰਦੇ। ਅੱਜ ਜਿਹੜੇ ਲੋਕ ਕਹਿੰਦੇ ਕਿ ਬਚਾਉਣੀ ਆ ਪੰਜਾਬੀ, ਤੁਹਾਡੇ ਆਪਦੇ ਜਵਾਕ ਕੌਨਵੈਂਟ ਪੜ੍ਹਦੇ। ਅੱਜ ਜਿਹੜੇ ਲੋਕ ਕਹਿੰਦੇ ਕਿ ਬਚਾਉਣੀ ਆ ਪੰਜਾਬੀ, ਉਹ ਤੁਹਾਡੇ ਆਪਦੇ ਜਵਾਕ ਕੌਨਵੈਂਟ ਪੜ੍ਹਦੇ। ਉਹ ਇੱਥੇ ਕੌਡੀਆਂ ਦੇ ਭਾਅ ਜਾਂਦੇ ਤੁਲਦੇ ਪਾਰਸ, ਉਹ ਕਰੋ ਅਕਲ ਕੋਈ ਆਪਾਂ ਨਲਵੇ ਦੇ ਹਾਂ ਵਾਰਸ। ਉਹ ਸਾਡੇ ਗੁਰਾਂ ਨੇ ਸਾਡੇ ਲਈ ਵਾਰ ਦਿੱਤਾ ਪਰਿਵਾਰ, ਸਾਡੇ ਗੁਰਾਂ ਨੇ ਸਾਡੇ ਲਈ ਵਾਰ ਦਿੱਤਾ ਪਰਿਵਾਰ। ਓਏ ਅਸੀਂ ਪੁੰਨ ਵਾਲੇ ਪਾਪਾਂ 'ਚ ਕਰਮ ਬਦਲੇ। ਉਹ ਜਿਹੜੇ ਸਿੱਖ ਸੀ ਗੁਰੂ ਦੇ ਉਹ ਘਟਾ ਗਏ ਬੰਦ ਬੰਦ, ਅਸੀਂ ਸਰਫ ਸਾਬਣ ਲਈ ਧਰਮ ਬਦਲੇ। ਉਹ ਜਿਹੜੇ ਸਿੱਖ ਸੀ ਗੁਰੂ ਦੇ ਉਹ ਘਟਾ ਗਏ ਬੰਦ ਬੰਦ, ਤੇ ਅਸੀਂ ਸਰਫ ਸਾਬਣ ਲਈ ਧਰਮ ਬਦਲੇ।
ਆ ਜੋ ਵਿੱਚ ਵੀਰ ਨੇ ਕਿਹਾ ਸਰਫ ਸਾਬਣ ਲਈ ਧਰਮ ਬਦਲੇ, ਇਹ ਅੱਜ ਕੱਲ੍ਹ ਦੇ ਜੋ ਚੱਲ ਰਿਹਾ, ਕਈ ਕ੍ਰਿਸਚੀਅਨਟੀ ਵੱਲ ਜਾ ਰਹੇ ਨੇ, ਕਈ ਕੋਈ ਧਰਮ ਬਦਲ ਰਹੇ ਨੇ, ਕੋਈ ਚੰਦ ਪੈਸਿਆਂ ਲਈ। ਵੀਰ ਨੇ ਜੋ ਵੀ ਲਿਖਿਆ ਸੱਚ ਲਿਖਿਆ ਹੈ ਤੇ ਤੁਸੀਂ ਇਸ ਨੂੰ ਸੁਣੋ ਤੇ ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਚੰਗੀ ਸੋਚ ਵਾਲਾ ਇਨਸਾਨ ਜਦੋਂ ਚੰਗਾ ਆਉਂਦਾ ਹੈ ਅੱਗੇ ਤਾਂ ਸਮਾਜ ਵੀ ਚੰਗਾ ਹੁੰਦਾ ਹੈ। ਤੁਸੀਂ ਪਿਛਲੇ ਦਿਨ ਜੋ ਹੋਇਆ ਉਹ ਵੀ ਤੁਹਾਨੂੰ ਚੰਗੀ ਤਰ੍ਹਾਂ ਉਸ ਨਾਲ ਰੂਬਰੂ ਹੋ ਤੁਸੀਂ ਸਭ, ਕਿ ਜਿਹੜੇ ਤਾਂ ਲੱਚਰਤਾ ਫੈਲਾਉਂਦੇ ਨੇ ਉਹਨਾਂ ਦੇ ਤਾਂ ਲੱਖਾਂ 'ਚ ਫੋਲੋਅਰ ਹੋ ਜਾਂਦੇ ਨੇ, ਪਰ ਇਹੋ ਜਿਹੇ ਇਨਸਾਨ ਨੂੰ, ਇਹੋ ਜਿਹੇ ਚੰਗੇ ਬੰਦੇ ਨੂੰ ਲੋਕੀ ਸੁਣਨਾ ਪਸੰਦ ਨਹੀਂ ਕਰਦੇ। ਸੁਣ ਲੈਂਦੇ ਨੇ, ਕੋਈ ਫੋਲੋ ਨਹੀਂ ਕਰਦਾ, ਕੋਈ ਇਹਨਾਂ ਦੇ ਨਾਲ ਅਟੈਚਮੈਂਟ ਨਹੀਂ ਇੰਨੀ ਕਰਦਾ, ਕਿਉਂਕਿ ਚੰਗੇ ਇਨਸਾਨ ਨੂੰ ਅੱਗੇ ਲਿਆਉਣਾ ਚਾਹੀਦਾ, ਆਪਣੇ ਬੱਚਿਆਂ ਤੇ ਵੀ ਚੰਗਾ ਅਸਰ ਪਵੇਗਾ।
ਅਹ ਮੈਨੂੰ ਇੱਕ ਸ਼ਾਇਰ ਚੇਤੇ ਆ ਰਿਹਾ, ਅਹ ਲਫ਼ਜ਼ਾਂ ਦੀ ਕੀ ਕੀਮਤ ਹੁੰਦੀ, ਪੁੱਛੀ ਕਿਸੇ ਸਿਆਣੇ ਨੂੰ, ਉਮਰਾਂ ਹੀ ਨੇ ਬੀਤ ਜਾਂਦੀਆਂ ਲਫ਼ਜ਼ਾਂ ਨੂੰ ਸੁਧਾਰਨ ਨੂੰ। ਕਿ ਉਮਰਾਂ ਬੀਤ ਜਾਂਦੀਆਂ ਲਫ਼ਜ਼ਾਂ ਨੂੰ ਸੁਧਾਰਨ ਨੂੰ, ਪਰ ਇਹ ਤਾਂ ਸੁਧਰੇ ਹੋਏ ਲਫ਼ਜ਼ ਨੇ ਤੇ ਇਹਨਾਂ ਨੂੰ ਆਪਾਂ ਅੱਗੇ ਵੱਧ ਤੋਂ ਵੱਧ ਲੈ ਕੇ ਆਈਏ, ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰੀਏ। ਤੇ ਕੋਈ ਵੀ ਵੀਰ ਮੇਰਾ ਜੇ ਇਹਨਾਂ ਦੇ ਗਾਣਾ ਗਾਉਣਾ ਚਾਹੁੰਦਾ ਹੋਵੇ, ਇਹਨਾਂ ਨੂੰ ਮਿਲਣਾ ਚਾਹੁੰਦਾ ਹੋਵੇ, ਤਾਂ ਇਹਨਾਂ ਦਾ ਆਪਾਂ ਐਡਰੈਸ ਤੇ ਇਹਨਾਂ ਦਾ ਨੰਬਰ ਪੁੱਛ ਲੈਂਦੇ ਵੀਰ ਨੂੰ ਕਿੱਥੋਂ ਦੇ ਨੇ। ਤੇ ਵੀਰ ਜੀ, ਕਿੱਥੋਂ ਦੇ ਤੁਸੀਂ? ਨਾ ਪੂਰਾ ਐਡਰੈਸ,
ਭਗਵਾਨਪੁਰ ਪਿੰਡ ਹੈ ਮੇਰਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਭਗਵਾਨਪੁਰਾ ਪਿੰਡ ਹੈ।
ਨੰਬਰ ਵੀ ਦੱਸ ਦਿਓ।
ਬਿਆਸੀ ਅੱਠ ਉਣੰਜਾ ਉਨੱਤੀ ਨੌ ਸਤਾਰਾਂ, ਬਿਆਸੀ ਅੱਠ ਉਣੰਜਾ ਉਨੱਤੀ ਨੌ ਸਤਾਰਾਂ।
ਵੀਰ ਨੇ ਆਪਣਾ ਨੰਬਰ ਦੱਸ ਦਿੱਤਾ। ਜੇ ਕਿਸੇ ਨੂੰ ਵੀ ਸਿੰਗਰ ਨੂੰ ਜਾਂ ਕਿਸੇ ਨੂੰ ਵੀ ਕੋਈ ਜੋ ਚੰਗਾ ਗਾਉਣਾ ਚਾਹੁੰਦਾ ਹੋਵੇ, ਅਸੀਂ ਇੱਥੇ ਆਪਣੇ ਤਰਨ ਤਾਰਨ ਦੇ ਬਹੁਤ ਵਧੀਆ ਮਿੱਤਰ ਨੇ ਕਮਲ ਬੈਲਾ, ਉਹਨੂੰ ਕਹਾਂਗੇ ਵੀਰ ਦੇ ਨਾਲ ਜ਼ਰੂਰ ਸੰਪਰਕ ਕਰੇ, ਕਿਉਂਕਿ ਵੀਰ ਵੀ ਲੋਕ ਤੱਥ ਗਾਉਂਦਾ ਹੈ, ਚੰਗਾ ਗਾਉਂਦਾ ਹੈ, ਤੇ ਉਹ ਵੀਰ ਇਹਨਾਂ ਨਾਲ ਸੰਪਰਕ ਕਰੇ ਤੇ ਇਹਨਾਂ ਦੇ ਜੋ ਗੀਤ ਨੇ ਅਟੈਚਮੈਂਟ ਕਰਕੇ ਆਪਾਂ ਆਪਣੇ ਬੰਦੇ ਨੂੰ ਅੱਗੇ ਲੈ ਕੇ ਚੱਲੀਏ। ਜੋ ਇਸ ਵੀਡੀਓ ਨੂੰ ਵੇਖਣ ਦੀ ਬਹੁਤ ਬਹੁਤ ਧੰਨਵਾਦ। ਸ਼ੇਅਰ ਕਰਿਓ ਇਸ ਵੀਡੀਓ ਨੂੰ ਤੇ ਚੰਗੇ ਬੰਦਿਆਂ ਤੱਕ ਪਹੁੰਚਾਇਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ।